ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਓ ਮਾਂ, ਖੜੀ ਹੋ।
ਆ ਗਿਆ ਡੱਕ ਕੇ।
ਉਹ ਮੈਂ ਤਾਂ ਆ ਗਿਆ, ਕੋਈ ਨਾ ਮਾਂ। ਉਹ ਤੂੰ ਮੈਨੂੰ ਐ ਦੱਸ, ਆ ਪੁਲਿਸ ਆਪਣੇ ਘਰੇ ਆਈ ਸੀ?
ਪੁਲਿਸ?
ਹਾਂ।
ਬੇ ਅੱਜ ਤਾਂ ਕੋਈ ਨਹੀਂ ਪੁਲਿਸ ਪੁਲਿਸ ਆਈ ਹੈਗੀ। ਮੈਨੂੰ ਤਾਂ ਲੱਗਦਾ ਨਾ ਜ਼ਿਆਦਾ ਚੜ ਗਈ ਤੈਨੂੰ ਹੈ ਨਾ, ਹਰ ਇੱਕ ਚੋਂ ਤੈਨੂੰ ਪੁਲਿਸ ਵਾਲੇ ਦਿਖਣ ਲੱਗ ਗਏ।
ਉਹ ਨਾ ਮਾਂ, ਆ ਮਿਲ ਕੇ ਆਇਆ ਮੈਂ ਇੱਥੇ ਤਾਂ, ਮੈਂ ਗੱਲ ਕਰਕੇ ਆਇਆ। ਉਹ ਤਾਂ ਮੈਨੂੰ ਐਂ ਕਹਿੰਦੀ ਸੀ ਵੀ ਮੈਂ ਇੱਥੇ ਨਾ ਪਿੰਡ ਚ ਆਈ ਹਾਂ, ਕੋਈ ਕੰਮ ਆ। ਪਰ ਮੈਂ ਕਦੇ ਆਪਣੇ ਘਰੇ ਨਾ ਆ ਗਈ ਹੋਵੇ, ਮੈਂ ਕਦੇ ਦੱਸਣ ਆ ਗਈ ਹੋਵੇ ਵੀ ਦੀਪੀ ਦੇ ਕਤਲ ਦਾ ਪਤਾ ਲੱਗ ਗਿਆ।
ਨਾ ਨਾ ਪੁੱਤ, ਘਰੇ ਤਾਂ ਨਹੀਂ ਆਈ ਪੁਲਿਸ। ਚਲ ਆਈ ਹੋਣੀ, ਚੱਲ ਮਿਲ ਗਈ ਹੋਣੀ ਤੈਨੂੰ। ਮੈਨੂੰ ਤਾਂ ਐਸੀ ਮਹਾ ਕਿਤੇ ਖਾਦੀ ਪੀਤੀ ਚ ਚੱਲ ਤੂੰ ਐ ਮਾਰੀ ਜਾਂਦਾ ਪਕਾਈ, ਪਰ ਘਰੇ ਨਹੀਂ ਆਈ ਹੈਗੀ ਪੁੱਤ।
ਉਹ ਨਾ ਨਾ, ਠੀਕ ਆ ਮਾਂ।
ਬੇ ਠੀਕ ਕੀ ਐ ਚ? ਆਖੇ ਠੀਕ ਐ, ਸੁਰਤ ਨਾ ਸੰਭਾਲ ਤੈਨੂੰ। ਆ ਪੰਗੇ ਤੇਰੇ ਬੀਜੇ ਹੋਏ ਨੇ, ਉਦੋਂ ਮੈਂ ਤੈਨੂੰ ਬਥੇਰਾ ਪਿੱਟੀ ਵੇ ਤੂੰ ਨਾ ਪੁਲਿਸ ਚ ਰਿਪੋਰਟਾਂ ਰਪਾਟਾ ਲਿਖਿਆ, ਪਰ ਤੈਂ ਮੇਰੀ ਇੱਕ ਨਾ ਸੁਣੀ। ਹੁਣ ਝੱਲੀ ਜਾ ਇਹਨਾਂ ਨੂੰ।
ਉਹ ਲੈ ਬੇਬੇ, ਤੂੰ ਮੈਨੂੰ ਕਹੀ ਜਾਂਦੀ ਆ ਵੀ ਤੈਂ ਪੰਗੇ ਛੇੜੇ ਹੋਏ ਨੇ। ਮੈਂ ਕੀ ਪੰਗੇ ਛੇੜੇ ਹੋਏ ਨੇ? ਹੁਣ ਤਾਂ ਐਂ ਸੀ ਮੈਂ ਚੱਲ ਦੀਪੀ ਬਾਰੇ ਕੁਛ ਪਤਾ ਲੱਗ ਜੂ, ਤਾਂ ਗਿਆ ਸੀ ਪੁਲਿਸ ਥਾਣੇ। ਨਹੀਂ ਮੇਰਾ ਕਿਹੜਾ ਜੀ ਕਰਦਾ ਸੀ।
ਅਕੇ ਦੀਪੀ ਦਾ ਪਤਾ ਲੱਗ ਜੂਗਾ ਨਾ, ਹੁਣ ਕਿੰਨਾ ਕੁ ਪਤਾ ਲਾ ਲਿਆ ਉਹ ਪੁਲਿਸ ਵਾਲਿਆਂ ਨੇ, ਹੈ? ਆ ਜਾਂਦੇ ਨੇ ਤੀਏ ਦਿਨ ਮੂੰਹ ਚੱਕ ਕੇ। ਮੇਰੇ ਨਾਲੇ ਗੱਲ ਸੁਣ ਮੇਰੀ, ਉਹ ਦੀਪੀ ਦੇ ਸਹੁਰੇ ਨੇ ਤਾਂ ਖਹਿੜਾ ਛਟਾ ਲਿਆ, ਆ ਕੱਲੀ ਤੇਰੀ ਜਾਨ ਫਾਹੇ ਟੰਗੀ ਗਈ। ਹੁਣ ਹੁਣ ਉਹ ਪੁਲਿਸ ਆਂਦੀ ਐ, ਸੌ ਸੌ ਸਵਾਲ ਕਰਦੀ ਐ, ਜਿਨ੍ਹਾਂ ਦੇ ਜਵਾਬ ਦੇਣੇ ਬਹੁਤ ਔਖੇ ਹੋ ਜਾਂਦੇ ਨੇ। ਪਤਾ ਨਹੀਂ ਕੀ ਉੱਗਦੀਆਂ ਪਤਾਲਾਂ ਮਾਰੀ ਜਾਂਦੇ ਨੇ ਉਹ ਤਾਂ। ਨਾਲੇ ਆ ਬੀਹੀ ਵਿਹੜੇ 'ਚ ਇੰਨੀ ਸ਼ਰਮ ਆਉਂਦੀ ਹੈ ਨਾ, ਕੀ ਕਹਿੰਦੇ ਨੇ ਲੋਕ ਵੀ ਮਹੀਨਾ ਹੋ ਗਿਆ ਕੁੜੀ ਨੂੰ ਮੁੱਕੀ ਨੂੰ, ਆ ਪੁਲਿਸ ਜੀ ਇਹਨਾਂ ਦੇ ਹਾਲੇ ਵੀ ਗੇੜੇ ਮਾਰੀ ਜਾਂਦੀ ਹੈ ਵੀ ਇਹੀ ਜੀ ਪਤਾ ਨਹੀਂ ਕੀ ਗੱਲਬਾਤ ਹੈ। ਗੱਲ ਦਬਦੀ ਹੈ ਤਾਂ ਤਾਂ ਇਹ ਪੁਲਿਸ ਨਹੀਂ ਦਬਣ ਦਿੰਦੀ।
ਉਹ ਮਾਂ, ਹੁਣ ਚੁੱਪ ਕਰ ਤੂੰ, ਤੂੰ ਤਾਂ ਊਈਂ ਬੋਲਦੀ ਰਹਿਣੀ ਆ। ਐਂ ਤਾਂ ਕੀ ਪੁੱਛਣਾ ਵੀ ਪੁੱਤ ਰੋਟੀ ਪਾਣੀ ਖਾ ਲਾ ਨਾ। ਆਉਣ ਸਾਰ ਬੋਲਣ ਲੱਗ ਗਈ।
ਮੈਂ ਬੋਲਦੀ ਆਂ, ਮੇਰੀ ਗੱਲ ਸੁਣ ਬੇ, ਮੈਂ ਤੈਨੂੰ ਪਹਿਲਾਂ ਵੀ ਪੀਟੀ ਸੀ, ਮੈਂ ਤੈਨੂੰ ਅੱਜ ਵੀ ਕਹਿੰਨੀ ਆ, ਆਹ ਪੁਲਿਸ ਤਾਂ ਨਾ ਉਹਦੇ ਕੰਗ- ਅਮ, ਕਰੰਗਾਵਾੜੀ ਦੇ ਕੁੱਤੇ ਵਰਗੀ ਹੁੰਦੀ ਐ।
ਹਾਂ।
ਇੱਕ ਵਾਰੀ ਇਹਨਾਂ ਨੂੰ ਮੁਸਕ ਮਿਲਣੀ ਚਾਹੀਦੀ ਐ, ਫਿਰ ਇਹ ਤਾਂ ਪਤਾਲ ਚੋਂ ਵੀ ਲੱਭ ਲੈਂਦੇ ਨੇ ਚੀਜ਼ਾਂ ਨੂੰ।
ਆਹੋ, ਦੀਪੀ ਤਾਂ ਲੱਭੀ ਨਹੀਂ ਗਈ ਇਹਨਾਂ ਤੋਂ, ਪੜਤਾਲ ਤੋਂ ਲੱਭ ਲੈਂਦੇ ਨੇ ਚੀਜ਼ਾਂ ਨੂੰ।
ਚੰਗਾ ਤੂੰ ਆ ਪਕਾਈ ਜੀ ਨਾ ਮਾਰ, ਸ਼ਰਤ ਕਰ ਲੈ ਮੜਾ ਮੋਟਾ, ਬੇਹੋਸ਼ ਹੋ ਰਿਹਾ, ਨਾ ਲੈ ਪਾਣੀ ਪਿੰਡੇ ਪਾ ਲੈ, ਨਾਲੇ ਕੱਪੜੇ ਕੁੱਪੜੇ ਬਦਲ ਲੈ।
ਨਹਾਉਣਾ ਗਾ। ਕੋਈ।
ਜੇ ਦੀਪੀ ਦੀ ਇੰਨੀ ਫਿਕਰ ਹੁੰਦੀ ਤੈਨੂੰ ਤਾਂ ਤੂੰ ਆ ਨਸ਼ਾ ਨਾ ਕਰਦਾ। ਕਿੰਨਾ ਸਮਝਾ ਲਿਆ ਇਹਨੂੰ। ਆਏ ਹਾਏ, ਆਏ ਹਾਏ ਰੱਬਾ ਵੇ।
ਹਾਂਜੀ, ਤੁਸੀਂ ਕੌਣ? ਇੱਥੇ ਕੀ ਕਰਦੇ ਹੋ?
ਜੀ, ਮੈਂ ਇੱਥੇ ਰੂਮ ਰੈਂਟ 'ਤੇ ਲਿਆ ਆ।
ਪਰ ਅਸੀਂ ਤਾਂ ਕੋਈ ਕਮਰਾ ਦਿੰਦੇ ਨਹੀਂ ਹੈਗੇ ਕਿਰਾਏ 'ਤੇ।
ਅ, ਨਹੀਂ ਜੀ, ਉਹ ਮਾਤਾ ਨਾਲ ਮੇਰੀ ਨੀਚੇ ਗੱਲ ਹੋ ਗਈ, ਉਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਹੈ, ਤਾਂ ਹੀ ਮੈਂ ਇੱਥੇ ਰੂਮ ਲਿਆ ਆ।
ਅੱਛਾ, ਮਾਤਾ ਨਾਲ ਗੱਲ ਹੋਈ ਹੈ ਤੁਹਾਡੀ, ਹੈਂ?
ਪਰ ਤੁਸੀਂ ਕੌਣ?
ਮੈਂ ਤਾਂ ਇਹ ਘਰ ਦਾ ਮੁੰਡਾ ਹੀ, ਹੋਰ ਕੌਣ?
ਓਹ ਅੱਛਾ, ਉਸ ਟਾਈਮ ਤੁਸੀਂ ਹੈ ਨਹੀਂ ਸੀ ਨਾ।
ਹਾਂ।
ਹਾਂ, ਕੌਣ ਕੌਣ ਹੈ ਜੀ ਹੋਰ ਇਸ ਪਰਿਵਾਰ 'ਚ?
ਉਹ ਤੁਸੀਂ ਨਾ ਜ਼ਿਆਦਾ ਸਵਾਲ ਜਵਾਬ ਇਹ ਨਾ ਕਰੋ, ਠੀਕ ਆ? ਤੁਸੀਂ ਇੱਥੇ ਕਿਰਾਏ 'ਤੇ ਰਹਿਣ ਆਏ ਹੋ ਤਾਂ ਰਹਿ ਜਾਓ। ਵੈਸੇ ਅਸੀਂ ਕਿਰਾਏ 'ਤੇ ਕਮਰਾ ਦਿੰਦੇ ਨਹੀਂ ਹੈਗੇ। ਤੁਹਾਨੂੰ ਪਤਾ ਨਹੀਂ ਮਾਤਾ ਨੇ ਕਿਵੇਂ ਹਾਂ ਕਰਤੀ।
ਐਕਚੁਅਲੀ ਗੱਲ ਐਵੇਂ ਸੀ, ਮੈਂ ਸੁਨਾਮ ਤੋਂ ਆ ਤੇ ਮੇਰੀ ਇੱਥੇ ਬੈਂਕ ਜੌਬ ਲੱਗੀ ਆ ਤੇ ਮੈਨੂੰ ਅਪ ਡਾਊਨ ਕਰਨਾ ਨਾ ਬਹੁਤ ਔਖਾ ਸੀਗਾ, ਤਾਂ ਕਰਕੇ।
ਚਲੋ ਕੋਈ ਨਾ, ਧਿਆਨ ਨਾਲ ਰਹੋ ਕਮਰੇ 'ਚ, ਠੀਕ ਆ?
ਹਾਂਜੀ। ਅਹ, ਜੀ।
ਓ ਮਾਂ,
ਵੇ ਕੀ ਪੁੱਤ?
ਆ ਪਹਿਲਾਂ ਤਾਂ ਤੂੰ ਖੜੀ ਹੋ।
ਬਹਿ ਜਾ।
ਕੋਈ ਨਾ, ਬਹਿ ਤਾਂ ਜਾਊਂਗਾ ਮੈਂ। ਆ ਪਹਿਲਾਂ ਤੂੰ ਮੈਨੂੰ ਐਂ ਦੱਸ, ਆਹ ਕੁੜੀ ਨੂੰ ਕਿਰਾਏ ਤੇ ਕਾਹਤੋਂ ਰੱਖਿਆ ਤੈਂ?
ਕਿਉਂ, ਕੀ ਗੱਲ ਪੁੱਤ, ਕੀ ਦਿੱਕਤ ਹੈ ਤੈਨੂੰ ਆ ਕੁੜੀ ਤੋਂ?
ਓ ਮਾਂ, ਆਪਾਂ ਇਹਨੂੰ ਜਾਣਦੇ ਆ ਨਾ ਤਾਂ ਆਪਾਂ ਨੂੰ ਉਹਨੂੰ ਐਂ ਪਤਾ ਵੀ ਇਹ ਕਿੱਥੋਂ ਦੀ ਆ, ਕੌਣ ਆ ਇਹ, ਇੱਥੇ ਕਿਵੇਂ ਆਈ ਆ।
ਬੇ ਪੁੱਤ, ਆ ਤੇਰੀ ਮਾਂ ਇੰਨੀ ਵੀ ਬੌਲੀ ਨਹੀਂ ਹੈਗੀ, ਸਾਰਾ ਪਤਾ ਕੀਤਾ ਹੈਗਾ। ਇਹ ਕੋਈ ਬੈਂਕ ਬੁੰਕ 'ਚ ਲੱਗੀ ਹੋਈ ਹੈ ਤੇ ਆਪਣੇ ਕਿਰਾਏ ਤੇ ਰਹਿਣ ਲੱਗ ਗਈ। ਗੱਲ ਸੁਣ ਮੇਰੀ, ਨਾਲੇ ਤਾਂ ਆਪਣੇ ਦੋ ਪੈਸੇ ਆ ਜਾਣਗੇ ਘਰੇ, ਹੈ ਘਰ ਦਾ ਖਰਚਾ ਚੱਲੀ ਜਾਊਗਾ, ਤੇ ਨਾਲੇ ਕੁੜੀ ਮੈਨੂੰ ਸਿਆਣੀ ਲੱਗੀ, ਆਪਣੀ ਦੀਪੀ ਵਰਗੀ ਹੈ ਪੁੱਤ, ਨਾਲੇ ਮੇਰਾ ਜੀ ਲੱਗਿਆ ਰਹੂਗਾ।
ਓਏ ਮਾਂ, ਤੂੰ ਹੀ ਨਾ ਹਰ ਇੱਕ ਨੂੰ ਆਪਦੇ ਵਰਗਾ ਸਮਝ ਲਿਆ ਕਰ। ਆਪਾਂ ਨੂੰ ਕੀ ਪਤਾ ਵੀ ਕਿਵੇਂ ਦੀ ਆ ਕੁੜੀ ਇਹ।
ਪਰ ਇਹਨਾਂ ਦੀਆਂ ਗੱਲਾਂ ਤੋਂ ਮੈਨੂੰ ਇਹ ਤਾਂ ਯਕੀਨ ਹੋ ਗਿਆ ਕਿ ਇਹਨਾਂ ਨੂੰ ਕੁਛ ਨਹੀਂ ਪਤਾ ਵੀ ਮੈਂ ਇੱਥੇ ਆਈ ਕੀ ਕਰਨਾ ਤੇ ਕੌਣ ਆ। ਪਰ ਇਹਨਾਂ ਦੇ ਚਿਹਰੇ ਵੇਖ ਕੇ ਤਾਂ ਨਹੀਂ ਲੱਗਦਾ ਕਿ ਕਤਲ ਇਹਨਾਂ ਨੇ ਕੀਤਾ ਹੋ ਸਕਦਾ। ਜੇ ਕਤਲ ਇਹਨਾਂ ਨੇ ਨਹੀਂ ਕੀਤਾ ਤਾਂ ਕਾਤਲ ਹੈ ਕੌਣ?
ਤੂੰ ਮੈਨੂੰ ਐਵੇਂ ਬਾਲੀਆਂ ਮੱਤਾਂ ਜਿਹੀ ਨਾ ਦਿਆ ਕਰ, ਮੈਨੂੰ ਸਭ ਪਤਾ ਹੈ ਚੰਗੇ ਮਾੜੇ ਦਾ। ਨਾ ਨਾਲੇ ਤੂੰ ਆਪ ਕਿੰਨੀ ਕੁ ਫਿਕਰ ਕਰਦਾ ਹੈ? ਤੈਨੂੰ ਬਸ ਇੱਕੇ ਚੀਜ਼ ਦੀ ਫਿਕਰ ਰਹਿੰਦੀ ਹੈ ਵੀ ਮੇਰੇ ਢਿੱਡ 'ਚ ਉਹ ਪੈ ਜੇ, ਹੋਰ ਹੈ ਕਾਸੇ ਦੀ ਫਿਕਰ? ਤੜਕੀ ਦਾ ਭੁੱਖਾ ਪਾਣਾ ਫਿਰਦਾ। ਬਹਿ ਜਾ, ਮੈਂ ਲਿਆਉਂਦੀ ਹਾਂ ਰੋਟੀ ਪਾ ਕੇ।
ਉਹ ਕੋਈ ਨਾ ਬੇਬੇ, ਰੋਟੀ ਤਾਂ ਖਾ ਲੂੰ ਮੈਂ।
ਕਾਹਨੂੰ ਮੇਰੀ ਜਾਨ ਖਾਣੀ ਹੈ, ਰੋਟੀ ਕਾਹਨੂੰ ਖਾਣੀ ਹੈ ਤੈਂ? ਕੁੜੀਏ ਤੂੰ ਇੱਥੇ, ਤੂੰ ਇੱਥੇ ਕਾਹਤੋਂ ਖੜੀ ਐ?
ਨਹੀਂ ਬੋਲ ਪਏ ਕੁਛ, ਕਿਤੇ ਤੂੰ ਸਾਡੀ ਮਾਂ ਪੁੱਤ ਦੀ ਗੱਲਾਂ ਤਾਂ ਨਹੀਂ ਸੁਣਦੀ ਸੀ?
ਨਹੀਂ ਨਹੀਂ ਆਂਟੀ ਜੀ, ਮੈਂ ਤਾਂ ਤੁਹਾਨੂੰ ਦੇਖ ਰਹੀ ਸੀ। ਮੈਨੂੰ ਨਾ ਮੇਰੇ ਮਾਂ ਪਿਓ ਦੀ ਬਹੁਤ ਯਾਦ ਆ ਰਹੀ ਸੀ, ਮੈਂ ਇਸ ਕਰਕੇ ਤੁਹਾਨੂੰ ਦੇਖ ਰਹੀ ਸੀਗੀ। ਮੈਂ ਨਾ ਕਦੇ ਇਕੱਲੀ ਰਹੀ ਨਹੀਂ ਨਾ ਹੈਗੀ ਆਪਣੇ ਮੰਮੀ ਪਾਪਾ ਤੋਂ ਦੂਰ, ਤਾਂ ਕਰਕੇ। ਪਲੀਜ਼ ਤੁਸੀਂ ਮੈਨੂੰ ਗਲਤ ਨਾ ਸਮਝੋ, ਮੈਂ ਸੱਚੀ ਤੁਹਾਨੂੰ ਦੇਖ ਰਹੀ ਸੀ।
ਪੱਕਾ ਤੂੰ ਸੱਚ ਬੋਲਦੀ ਹੈ ਨਾ?
ਅਹ, ਹਾਂਜੀ ਸੱਚੀ।
ਚੱਲ ਕੋਈ ਨਾ, ਕਰ ਲੈ ਤੂੰ ਜਾ ਕੇ ਆਪਦੇ ਕੰਮ ਧੰਦੇ।
ਅਹ, ਆਂਟੀ ਜੀ, ਮੈਂ ਕੋਈ ਤੁਹਾਡੇ ਨਾਲ ਕੰਮ ਕਰਵਾਵਾਂ? ਕਾਫੀ ਖਲਾਰਾ ਜਿਹਾ ਪੈ ਰਿਹਾ, ਮੈਨੂੰ ਲੱਗਦਾ ਤੁਹਾਡੀ ਸਿਹਤ ਠੀਕ ਨਹੀਂ ਹੈਗੀ।
ਚੱਲ ਠੀਕ ਹੈ ਭਾਈ, ਜੇ ਕਰਵਾ ਸਕਦੀ ਹੈ ਤਾਂ। ਆਹ ਦੇਖ ਲੈ ਕਿੰਨੇ ਕਿੰਨੇ ਜਾਲੇ ਲੱਗੇ ਪਏ ਆ, ਕੋਈ ਨਾ ਕੋਈ ਆ ਜਾਂਦਾ ਨਾ ਤਾਂ ਭੈੜੇ ਲੱਗਦੇ ਆ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੋ ਰਿਹਾ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਸਾਰੇ ਰੂਮ ਦੀਆਂ ਸਫਾਈਆਂ ਕਰਦਾ।
ਹਾਂ ਹਾਂ ਪੁੱਤ ਕਰ ਦੇ, ਹੁਣ ਮੈਥੋਂ ਵੀ ਇੰਨਾ ਕੋਡਾ ਸਿੱਧਾ ਜਿਹਾ ਹੋ ਕੇ ਨਾ ਖੱਲਾਂ ਖੁੰਝਾਂ ਚੋਂ ਕੂੜਾ ਕੱਢਿਆ ਨਹੀਂ ਜਾਂਦਾ ਹੈਗਾ।
ਹਾਂਜੀ, ਕੋਈ ਗੱਲ ਨਹੀਂ, ਅਹ, ਤੁਸੀਂ ਕਰੋ ਕਰਦੇ ਸੀ, ਮੈਂ ਸਫਾਈਆਂ ਕਰਦੀ ਹਾਂ।
ਕੋਈ ਗੱਲ ਨਹੀਂ ਪੁੱਤ, ਕਰ ਦੇ।
ਠੀਕ।
ਇਸ ਕੇਸ ਨੇ ਮਨ 'ਤੇ ਬਹੁਤ ਪ੍ਰੈਸ਼ਰ ਪਾ ਰੱਖਿਆ, ਸਮਝ ਤੋਂ ਬਾਹਰ ਹੈ ਕੰਮ, ਕੀ ਕੀਤਾ ਜਾਵੇ। ਇੰਨੀ ਕੋਸ਼ਿਸ਼ ਕੀਤੀ ਪਰ ਕਾਤਲ ਕਾਤਲ ਕਿਉਂ ਨਹੀਂ ਫੜਿਆ ਜਾਂਦਾ? ਅਸਲ 'ਚ ਕਾਤਲ ਹੈ ਕੌਣ? ਫੋਨ ਕਿਹਦਾ ਆ ਗਿਆ? ਗਗਨ ਦਾ ਫੋਨ। ਹੈਲੋ, ਕੀ ਬਣਿਆ ਗਗਨ?
ਹਾਂਜੀ ਮੈਮ। ਮੈਮ, ਜਿਵੇਂ ਜਿਵੇਂ ਤੁਸੀਂ ਕਿਹਾ ਸੀ ਮੈਂ ਸਾਰਾ ਕੁਛ ਉਵੇਂ ਹੀ ਕੀਤਾ।
ਅੱਛਾ, ਮੇਰੀ ਇੱਕ ਗੱਲ ਨਾ ਧਿਆਨ ਨਾਲ ਸੁਣ। ਇਹਨਾਂ ਦਾ ਮੁੰਡਾ ਨਾ ਇੱਕ ਨਸ਼ੇੜੀ ਜਿਹਾ, ਤੂੰ ਉਹ 'ਤੇ ਪੂਰੀ ਅੱਖ ਰੱਖ। ਹੋ ਸਕਦਾ ਉਹਨੇ ਨਸ਼ੇ ਪਿੱਛੇ ਕੋਈ ਕਤਲ ਕਰਤਾ ਹੋਵੇ, ਕੀ ਕਹਿ ਸਕਦੇ ਆ।
ਮੈਂ ਸਾਰੇ ਘਰ ਦੀ ਤਲਾਸ਼ੀ ਵੀ ਕਰ ਲਈ, ਮੇਰੇ ਹੱਥ ਕੋਈ ਪ੍ਰੂਫ ਨਹੀਂ ਲੱਗਿਆ। ਤੇ ਰਹੀ ਦੂਜੀ ਗੱਲ, ਮੈਂ ਇਹਨਾਂ ਦੀਆਂ ਗੱਲਾਂ ਵੀ ਸੁਣੀਆਂ ਸੀ। ਮੈਨੂੰ ਤਾਂ ਇਹਨਾਂ ਦੀਆਂ ਗੱਲਾਂ ਤੋਂ ਐਵੇਂ ਕੁਛ ਨਹੀਂ ਲੱਗਿਆ ਕਿ ਇਹਨਾਂ ਨੇ ਕੋਈ ਕਤਲ ਕੀਤਾ ਹੋ ਸਕਦਾ, ਤੇ ਨਾ ਹੀ ਇਹਨਾਂ ਨੂੰ ਮੇਰੇ ਤੇ ਕੋਈ ਸ਼ੱਕ ਹੈ ਕਿ ਮੈਂ ਕੌਣ ਆ। ਇਹ ਤਾਂ ਇੱਕ ਨੋਰਮਲ ਜਿਹੇ ਲੱਗਦੇ ਨੇ ਮੈਨੂੰ, ਮਤਲਬ ਨੋਰਮਲ ਜਿਹੇ ਇਨਸਾਨ ਨੇ, ਕੋਈ ਐਦਾਂ ਦਾ ਤਾਂ ਲੱਗਦਾ ਨਹੀਂ।
ਅੱਛਾ ਅੱਛਾ, ਚੱਲ ਠੀਕ ਹੈ। ਹਾਂ, ਕੱਲ੍ਹ ਅਸੀਂ ਨਾ ਘਰ ਆ ਰਹੇ ਹਾਂ, ਜੇ ਕੋਈ ਵੀ ਜਾਣਕਾਰੀ ਮਿਲਦੀ ਹੈ ਨਾ ਤਾਂ ਸਾਨੂੰ ਉਸੇ ਟਾਈਮ ਫੋਨ ਕਰ।
ਜੀ ਮੈਮ।
ਪੂਰੀ ਚੌਕਸ ਨਾਲ ਰਹਿਣਾ, ਠੀਕ ਹੈ?
ਜੀ ਮੈਮ। ਕੀ ਹੋ ਸਕਦਾ ਹੈ? ਸਮਝ ਨਹੀਂ ਆ ਰਹੀ ਮੈਨੂੰ। ਤਾਂ ਇਹਨਾਂ ਨੂੰ ਵੇਖ ਕੇ ਕਤਲ ਕਰਨਾ ਤਾਂ ਦੂਰ ਦੀ ਗੱਲ ਹੈ, ਮੈਨੂੰ ਤਾਂ ਐਵੇਂ ਲੱਗਦਾ ਸੋਚ ਵੀ ਨਹੀਂ ਸਕਦੇ।
ਹਾਂ ਫਿਰ ਦਿਲਾਵਰ, ਵਿਆਹ ਵਧੀਆ ਹੋ ਗਿਆ?
ਬਹੁਤ ਵਧੀਆ ਹੋ ਗਿਆ ਮੈਡਮ ਜੀ ਵਿਆਹ ਤਾਂ ਜੀ।
ਚਲੋ ਵਧੀਆ। ਤੇ ਡੱਬਾ ਫਿਰ ਮੇਰਾ?
ਡੱਬਾ ਸਟਾਫ ਰੂਮ 'ਚ ਰਖਾਤਾ ਸੀ।
ਚਲੋ ਠੀਕ ਹੈ।
ਹਾਂਜੀ, ਅਤੇ ਉਹ ਸੱਚ ਆਪਣੇ ਕੇਸ ਦਾ ਕੀ ਬਣਿਆ ਜੀ?
ਕੇਸ ਕੇਸ ਤਾਂ ਬਸ ਦਿਲਾਵਰ ਪੁੱਛਣਾ, ਕੇਸ ਨੇ ਤਾਂ ਦਿਮਾਗ ਤੇ ਇੰਨੀ ਟੈਨਸ਼ਨ ਪਾ ਰੱਖੀ ਹੈ ਨਾ, ਪਤਾ ਹੀ ਨਹੀਂ ਚੱਲਦਾ। ਇੰਨਾ ਚੁਸਤ ਚਲਾਕ ਨਿਕਲਿਆ ਨਾ ਕਾਤਲ, ਪਤਾ ਹੀ ਨਹੀਂ ਲੱਗ ਰਿਹਾ ਵੀ ਅਸਲ 'ਚ ਕਾਤਲ ਹੈ ਕੌਣ। ਸਮਝ ਤੋਂ ਬਾਹਰ ਹੈ ਕੰਮ।
ਮੈਂ ਤਾਂ ਆਪ ਜੀ ਵਿਆਹ 'ਚ ਵੀ ਐਂ ਸੋਚੀ ਗਿਆ ਵੀ ਪਤਾ ਨਹੀਂ ਕਾਤਲ ਕੌਣ ਹੋਊਗਾ ਜੀ।
ਦਿਲਾਵਰ, ਗੱਲ ਸੋਚਣ ਯੋਗ ਹੀ ਹੈ ਨਾ। ਅੱਜ ਤੱਕ ਕੋਈ ਵੀ ਥਾਣੇ ਦੇ ਵਿੱਚ ਇਹੋ ਜਿਹਾ ਕੇਸ ਨਹੀਂ ਆਇਆ ਸੀ ਜਿਹੜਾ ਸੁਲਝਿਆ ਨਾ ਹੋਵੇ, ਨਾਲ ਦੀ ਨਾਲ ਹੀ ਕੇਸ ਸੋਲਵ ਹੋ ਜਾਂਦਾ ਸੀ। ਪਰ ਆਹ ਕੇਸ, ਇਹ ਕੇਸ ਨੇ ਤਾਂ ਬਸ ਪੁੱਛ ਹੀ ਨਾ। ਬਾਕੀ ਕੋਈ ਗੱਲ ਨਹੀਂ, ਉੱਥੇ ਮੈਂ ਗਗਨ ਨੂੰ ਭੇਜਤਾ। ਗਗਨ ਆਪਣੀ ਕਾਂਸਟੇਬਲ ਹੈ, ਉਹਨੂੰ ਮੈਂ ਬੁਲਾ ਲਿਆ ਸੀ ਤੇ ਉਹ ਬਾਕੀ ਘਰ ਦੇ ਵਿੱਚ ਭੇਜੀ ਆ, ਛਾਣਬੀਣ ਜਾਰੀ ਆ ਉਹਦੀ।
ਅੱਛਾ ਜੀ। ਅਤੇ ਮੈਡਮ ਫਿਰ ਜਿਹੜੀ ਗਗਨ ਕੁੜੀ ਭੇਜੀ ਹੈ ਤੁਸੀਂ ਨੇ, ਇਹ ਕਿਵੇਂ ਪਤਾ ਕਰੂਗੀ ਕਾਤਲ ਦਾ ਜੀ?
ਗਗਨ ਨਾ ਉਹਨਾਂ ਦੇ ਘਰੇ ਕਿਰਾਏਦਾਰਨੀ ਬਣ ਕੇ ਗਈ ਆ, ਪਰ ਉਸ ਘਰ ਵਾਲਿਆਂ ਨੂੰ ਨਹੀਂ ਪਤਾ ਹੈਗਾ ਵੀ ਉਹ ਇੱਕ ਪੁਲਿਸ ਮੁਲਾਜ਼ਮ ਹੈ। ਬਾਕੀ ਜੋ ਵੀ ਉਹਨੇ ਕੰਮ ਕਰਨਾ ਨਾ, ਮੈਂ ਪੂਰੀ ਚੰਗੀ ਤਰ੍ਹਾਂ ਸਮਝਾਇਆ ਤੇ ਬਹੁਤ ਹੀ ਸਿਆਣੀ ਕੁੜੀ ਹੈ, ਇੰਟੈਲੀਜੈਂਟ ਹੈ।
ਇਹ ਪਲਾਨ ਤਾਂ ਮੈਡਮ ਤੁਸੀਂ ਬਹੁਤ ਵਧੀਆ ਕੀਤਾ ਜੀ, ਗਗਨ ਦੇ ਥਰੂ ਆਪਾਂ ਨੂੰ ਪਤਾ ਲੱਗ ਜੂ ਕਾਤਲ ਕੌਣ ਆ।
ਹਾਂ ਦਿਲਾਵਰ, ਹੋਰ ਤਾਂ ਕੋਈ ਰਸਤਾ ਹੀ ਨਹੀਂ ਸੀ। ਸ਼ਾਇਦ ਗਗਨ ਕਰਕੇ ਨਾ ਇਹ ਕੇਸ ਸਕਸੈਸਫੁਲ ਹੋ ਜੇ।
ਅਤੇ ਮੇਰੀ ਅੱਜ ਮੈਡਮ ਨਾਕੇ 'ਤੇ ਡਿਊਟੀ ਆਈ, ਮੈਂ ਜਾਂਦਾ ਸੀ ਫਿਰ।
ਚੱਲ ਠੀਕ ਹੈ, ਤੁਸੀਂ ਜਾ ਸਕਦੇ ਹੋ ਤੇ ਜਾਂਦੇ ਜਾਂਦੇ ਚਾਹ ਦਾ ਕੱਪ ਤੇ ਮੇਰਾ ਡੱਬਾ ਪਹੁੰਚਾ ਦਿਓ।
ਠੀਕ ਠੀਕ ਹੈ ਮੈਡਮ, thank.
ਠੀਕ ਹੈ, ਓਕੇ।
ਓ ਮਾਂ, ਇੱਕ ਮਿੰਟ ਆ, ਤੂੰ ਤਿਆਰ ਜਾ ਹੋ ਕੇ ਕਿੱਥੇ ਚੱਲੀ?
ਵੇ ਪੁੱਤ, ਤੈਨੂੰ ਕੱਲ ਦੱਸਿਆ ਤਾਂ ਹੈਗਾ ਸੀ, ਤੇਰੇ ਕੋਈ ਗੱਲ ਯਾਦ ਕਾਹਤੋਂ ਨਹੀਂ ਰਹਿੰਦੀ ਹੈਗੀ ਵੀ ਮੈਂ ਤੇਰੇ ਮਾਮੇ ਕੇ ਜਾ ਕੇ ਆਣਾ ਹੈ। ਉਹ ਤੇਰੇ
ਓਹੋ, ਠੀਕ ਆ ਠੀਕ ਆ ਬੇਬੇ।
ਤੇਰੇ ਮਾਮੇ ਨੇ ਫੋਨ ਕਰਿਆ ਸੀ, ਕਹਿੰਦਾ ਭਾਈ ਦੋ ਦਿਨ ਉਰੇ ਲਾ ਜਾ, ਪਾਸਾ ਥੱਲੇ ਜਾਊਗਾ, ਦੋ ਦਿਨ ਨਹੀਂ ਲਾਣੇ, ਕਹਿੰਦਾ ਮਿਲਕੀ ਮੁੜ ਜਾ, ਵੀ ਚੱਲ ਮਨ ਹੋਰ ਹੋ ਜਾਂਦਾ।
ਉਹ ਦੋ ਦਿਨ ਤਾਂ ਵਾਲੇ ਨੇ ਮਾਂ, ਤੂੰ ਐ ਕਰੀਂ, ਚੱਲ ਜਾਇਆ ਹੱਥ ਨੂੰ ਮੁੜਿਆ ਹੀ, ਫਿਰ ਤੈਨੂੰ ਪਤਾ ਰੋਟੀ ਟੁੱਕ ਦਾ ਔਖਾ ਹੋ ਜਾਊਗਾ, ਫਿਰ ਕੌਣ ਬਣਾਊਗਾ ਇੱਥੇ?
ਕੋਈ ਨਾ ਪੁੱਤ, ਮੈਂ ਹੱਥ ਨੂੰ ਮੁੜ ਕੇ ਤਾਂ ਆਉਂਗੀ, ਪਰ ਗਗਨ ਹੈ ਤਾਂ ਹੈਗੀ ਐ, ਤੂੰ ਧਿਆਨ ਰੱਖੀ ਲੂਣਾ ਆ, ਰੋਟੀ ਰਾਟੀਆ ਬਣਾ ਦੂਗੀ ਜੇ ਮੈਨੂੰ ਵੇਲਾ ਕਵੇਲਾ ਹੋ ਵੀ ਗਿਆ।
ਉਹ ਲੈ ਮਾਂ, ਅਗਲੀ ਨੂੰ ਕਾਹਨੂੰ ਕਹਿਣਾ ਸੀ।
ਮੈਂ ਕਹਿਣਾ ਤੂੰ ਆ ਜੀ ਟਾਈਮ ਨਾਲ।
ਵੇ ਕਹਿਣ ਨੂੰ ਉਹ ਬਥੇਰੀ ਸਿਆਣੀ ਐ, ਉਹ ਤਾਂ ਤੂੰ ਨਾ ਭੱਜ ਭੱਜ ਆਪ ਹੀ ਕੰਮ ਕਰਦੀ ਐ, ਉਹਨੇ ਭੋਰਾ ਵੀ ਨੱਕ ਨਹੀਂ ਵੱਟਣਾ ਹੈਗਾ, ਦੇਖੀ ਤੂੰ, ਉਹ ਨਹੀਂ ਇਤਰਾਜ਼ ਕਰਦੀ ਹੈਗੀ।
ਚੱਲ ਕੋਈ ਨਾ ਮਾਂ, ਫਿਰ ਦੇਖਦਾ।
ਦੋਨਾ ਮੈਂ ਤਾਂ ਤੈਨੂੰ ਕਹਿੰਨੀ ਆ, ਦੇਖੀ ਮੇਰਾ ਪੁੱਤ ਬਣ ਕੇ ਕਿਤੇ ਆ ਨਸ਼ੇ ਨੁਸ਼ੇ ਦੇ ਮਾਰੇ ਬਾਹਰੇ ਟਿੱਬ ਜੇ, ਘਰੇ ਕੱਲੀ ਕੁੜੀ ਐ ਤੇ ਟਾਈਮ ਆ ਰਹੇ ਨੇ ਮਾੜੇ, ਤੂੰ ਮਾੜਾ ਜਿਹਾ ਇਹਦਾ ਧਿਆਨ ਰੱਖੀ ਚੰਗਾ।
ਹੂੰ ਠੀਕ ਆ ਮਾਂ।
ਆਹੋ, ਅੱਜ ਕੱਲ ਪਤਾ ਨਹੀਂ ਲੱਗਦਾ ਕਿਸੇ ਦੇ ਬੇਈਮਾਨੇ ਦਾ।
ਹਾਂ, ਬਾਕੀ ਕੀ ਆਪਾਂ ਇਹਦੇ ਯਕੀਨ ਕਰ ਸਕਦੇ ਹਾਂ, ਕੀ ਪਤਾ ਦੱਸੋ ਕੀ ਕਰਦੇ। ਹੂੰ ਘਰੇ ਇੰਨਾ ਸਮਾਨ ਪਿਆ ਕੀਮਤੀ, ਤੇ ਇੱਧਰ ਉੱਧਰ ਕਰਦੇ ਕੋਈ।
ਹਾਂ ਇਹ ਚੱਲ ਹਾਂ ਹੀ ਕਹਿੰਦੀ ਆ, ਘਰ ਸੁੰਨਾ ਨਹੀਂ ਛੱਡੀਦਾ ਹੁੰਦਾ।
ਹਾਂ ਠੀਕ ਆ ਮਾਂ।
ਚੰਗਾ। ਚੱਲ ਚੰਗਾ, ਮੇਰੀ ਨਹੀਂ ਸੋਚ ਰਹੂਗੀ, ਸਾਰਾ ਕੰਮ ਧਿਆਨ ਨਾਲ।
ਹੂੰ ਕੋਈ ਨਾ।
ਚੱਲ ਚੰਗਾ।
ਚੰਗਾ, ਜਾ ਆ ਫਿਰ। ਚੱਲ। ਮੈਡਮ ਤੁਸੀਂ ਉਰੇ
ਬਸ ਅਸੀਂ ਉਸੇ ਕੇਸ ਦੇ ਮਾਮਲੇ 'ਚ ਆਏ ਹਾਂ। ਦੇਖੋ, ਬਣਨਾ ਕੀ ਸੀ, ਅਸੀਂ ਕਾਤਲ ਫੜਨ 'ਚ ਨਾਕਾਮਯਾਬ ਰਹੇ।
ਕੀ ਬਣਿਆ ਜੀ ਫਿਰ?
ਬਹੁਤ ਕੋਸ਼ਿਸ਼ ਕੀਤੀ, ਪਰ ਜੇ ਤੁਸੀਂ ਥੋੜੀ ਬਹੁਤੀ ਵੀ ਸਾਨੂੰ ਹੈਲਪ ਦੇ ਦਿੰਦੇ ਨਾ, ਸ਼ਾਇਦ ਕਾਤਲ ਫੜਿਆ ਜਾਂਦਾ। ਪਰ ਤੁਸੀਂ ਤੁਸੀਂ ਤਾਂ ਨਾਮ ਹੀ ਨਹੀਂ ਲੈ ਰਹੇ। ਥੋੜਾ ਬਹੁਤਾ ਪ੍ਰੂਫ ਤਾਂ ਸਾਨੂੰ ਦਿਓ ਨਾ।
ਉਹ ਜੇ ਮੈਨੂੰ ਕੁਝ ਪਤਾ ਹੁੰਦਾ ਮੈਂ ਤੁਹਾਨੂੰ ਦੱਸ ਵੀ ਦਿੰਦਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਉਹਨੂੰ ਲੱਭ ਨਹੀਂ ਸਕਦੇ।
ਲੱਭ ਨਹੀਂ ਸਕਦੇ?
ਹਾਂ ਮੈਡਮ ਜੀ।
ਇਹ ਕੌਣ?
ਇਹਦਾ ਜੀ ਇੱਥੇ ਕਿਰਾਏ ਤੇ ਰਹਿਣ ਆਈ ਆ ਕੁੜੀ। ਜਮਾਂ ਨਹੀਂ ਕੁਝ ਪਤਾ ਲੱਗਿਆ ਜੀ?
ਦੇਖੋ, ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਜਿੰਨੀ ਬਾਹ ਲਾਉਣੀ ਸੀ ਨਾ ਅਸੀਂ ਲਾ ਲਈ, ਪਰ ਕਾਤਲ ਕਾਤਲ ਨਹੀਂ ਫੜਿਆ ਗਿਆ। ਪਤਾ ਨਹੀਂ ਕਿਉਂ ਇੰਨਾ ਕੇਸ ਇਹ ਉਲਝਦਾ ਜਾ ਰਿਹਾ, ਸਾਨੂੰ ਆਪ ਸਮਝ ਤੋਂ ਬਾਹਰ ਹੈ।
ਉਹ ਮੈਡਮ ਮੈਨੂੰ ਤਾਂ ਤੁਹਾਡੇ ਤੇ ਹੈਰਾਨੀ ਹੋਈ ਜਾਂਦੀ ਆ, ਤੁਹਾਨੂੰ ਹਲੇ ਤੱਕ ਕਤਲ ਦਾ ਪਤਾ ਨਹੀਂ ਲੱਗਿਆ ਵੀ ਕਤਲ ਕਿਹਨੇ ਕੀਤਾ? ਕਿਤੇ ਤੁਸੀਂ ਨੇ ਕਤਲ ਤੋਂ ਰਿਸ਼ਵਤ ਤਾਂ ਨਹੀਂ ਲੈ ਲਈ?
ਉਹ ਜ਼ਬਾਨ ਸੰਭਾਲ ਕੇ ਬੋਲ ਓਏ।
ਨਾ ਤੈਨੂੰ ਅਸੀਂ ਰਿਸ਼ਵਤਖੋਰ ਲੱਗਦੇ ਆ?
ਉਹ ਮੈਡਮ ਜੀ, ਪੁਲਿਸ ਦਾ ਕੰਮ ਹੁੰਦਾ ਜਲਦ ਤੋਂ ਜਲਦ ਕੇਸ ਨੂੰ ਸੁਲਝਾਉਣਾ, ਪਰ ਤੁਸੀਂ ਨੇ ਤਾਂ ਹਜੇ ਤੱਕ ਡੇਢ ਮਹੀਨਾ ਲਾਤਾ।
ਤਾਂ ਅਸੀਂ ਆਪਦੀ ਕੋਸ਼ਿਸ਼ ਰੱਖ ਰਹੇ ਆ ਨਾ, ਤੁਸੀਂ ਕੋਈ ਪ੍ਰੂਫ ਨਹੀਂ ਦੇ ਰਹੇ। ਸਾਰੀ ਕਹਾਣੀ ਤਾਂ ਤੁਹਾਡੇ ਤੋਂ ਵਿਗੜੀ ਆ। ਜੇ ਥੋੜਾ ਜਿਹਾ ਵੀ ਪ੍ਰੂਫ ਮਿਲ ਜਾਂਦਾ ਨਾ, ਸ਼ਾਇਦ ਸਕਸੈਸਫੁਲ ਹੋ ਜਾਂਦੇ। ਚੱਲ ਕੁੜੀਏ, ਦਲਾਵਰ ਤੂੰ ਇੱਥੇ ਹੀ ਰੁਕ, ਤੇਰੇ ਨਾਲ ਪੁੱਛ ਪੜਤਾਲ ਕਰਨੀ ਆ। ਚੱਲ ਆ ਜਾ। ਹਾਂ ਗਗਨ, ਕੀ ਬਣਿਆ? ਕੋਈ ਪ੍ਰੂਫ ਲੱਗਿਆ ਹੱਥ?
ਨਹੀਂ ਮੈਡਮ, ਪ੍ਰੂਫ ਤਾਂ ਕੋਈ ਹੱਥ ਨਹੀਂ ਲੱਗਿਆ। ਮੈਂ ਤੁਹਾਨੂੰ ਫੋਨ ਤੇ ਵੀ ਦੱਸਿਆ ਸੀ ਨਾ ਵੀ ਮੈਂ ਤਾਂ ਸਾਰੇ ਘਰ ਦੀ ਛਾਣਬੀਣ ਕਰ ਲਈ। ਪਰ ਹਾਂਜੀ, ਇੱਕ ਗੱਲ ਹੋਰ, ਇਹਨੇ ਨਾ ਕੁੜੀ ਦੇ ਸਹੁਰੇ ਆਏ ਸੀ, ਉਹ ਸਾਰਾ ਕੁਝ ਵਾਪਸ ਕਰ ਗਏ ਤੇ ਇਹਨਾਂ ਨਾਲ ਰਿਸ਼ਤਾ ਤੋੜ ਗਏ ਤੇ ਆਂਟੀ ਜੀ ਬਹੁਤ ਰੋ ਰਹੇ ਸੀ।
ਅੱਛਾ ਅੱਛਾ, ਤਾਂ ਕੁੜੀ ਦੇ ਸਹੁਰੇ ਪਰਿਵਾਰ ਨੇ ਜਵਾਬ ਦਿੱਤਾ।
ਹਾਂਜੀ। ਹਾਂਜੀ।
ਪਰ ਮੈਡਮ, ਮੈਨੂੰ ਇਹਨਾਂ ਦੇ ਲੱਗਦਾ ਨਹੀਂ ਹੈਗਾ ਚਿਹਰਿਆਂ ਤੋਂ ਕਿ ਇਹਨਾਂ ਨੇ ਕਤਲ ਕੀਤਾ ਹੋਊਗਾ। ਇਹ ਕਤਲ ਤਾਂ ਦੂਰ ਦੀ ਗੱਲ ਆ, ਸੋਚ ਵੀ ਨਹੀਂ ਸਕਦੇ ਹੈਗੇ। ਬਹੁਤ ਇਹ ਤਾਂ ਬਹੁਤ ਨਰਮ ਨੇ। ਜਿਹੜਾ ਮੁੰਡਾ ਹੈ ਉਹਨੂੰ ਤਾਂ ਊਈਂ ਨਹੀਂ ਸੁਰਤ ਰਹਿੰਦੀ ਹੈਗੀ।
ਪਰ ਗਗਨ, ਜਿੱਥੋਂ ਤੱਕ ਆਪਣਾ ਫਰਜ਼ ਹੈ, ਆਪਣੀ ਤਫਤੀਸ਼ ਤਾਂ ਜਾਰੀ ਰੱਖਣੀ ਚਾਹੀਦੀ ਹੈ ਨਾ।
ਹਾਂਜੀ ਮੈਡਮ।
ਭਲਾ ਇਹਨਾਂ ਨੇ ਕੁਛ ਨਹੀਂ ਕੀਤਾ, ਪਰ ਫਿਰ ਵੀ ਨਿਗਰਾਨੀ ਇਹਨਾਂ ਤੇ ਪੂਰੀ ਹੋਣੀ ਚਾਹੀਦੀ ਆ।
ਹਾਂਜੀ।
ਬਾਕੀ ਕੋਈ ਗੱਲ ਨਹੀਂ, ਮੈਂ ਗੱਲ ਕਰਦੀ ਹਾਂ ਜਾ ਕੇ।
ਜੀ ਮੈਡਮ।
ਆ ਜਾਓ। ਨਾ ਕੀ ਗੱਲ, ਇੰਨੀਆਂ ਗੱਲਾਂ ਕਿਉਂ ਛੁਪਾ ਰਹੇ ਹੋ? ਜੇ ਸਾਡੇ ਤੋਂ ਗੱਲਾਂ ਛੁਪਾਓਗੇ ਨਾ ਤਾਂ ਤੁਹਾਡੀ ਕੁੜੀ ਦਾ ਕਾਤਲ ਨਹੀਂ ਫੜਿਆ ਜਾਣਾ।
ਮੈਡਮ ਜੀ, ਮੈਂ ਕਿਹੜੀ ਗੱਲ ਲੁਕੋਈ ਆ? ਮੈਨੂੰ ਐਂ ਤਾਂ ਦੱਸੋ।
ਅਸਲ 'ਚ ਗੱਲ ਤੂੰ ਇਹ ਛੁਪਾਈ ਆ, ਆ ਕੁੜੀ ਦਾ ਕਹਿਣਾ ਹੈ ਤੇਰੀ ਭੈਣ ਦੇ ਸਹੁਰਾ ਪਰਿਵਾਰ ਆਇਆ ਸੀ ਤੇ ਸਾਰਾ ਕੁਝ ਵਾਪਸ ਵੀ ਕਰ ਗਿਆ।
ਉਹ ਮੈਡਮ ਜੀ, ਤੁਸੀਂ ਆਪ ਹੀ ਸਿਆਣੇ ਹੋ, ਜੋ ਸਾਡੀ ਕੁੜੀ ਨਹੀਂ ਰਹੀ ਉਹ ਰਿਸ਼ਤਾ ਕਿਵੇਂ ਰੱਖਣਗੇ? ਜੇ ਸਾਡੇ ਕੋਈ ਹੋਰ ਕੁੜੀ ਹੁੰਦੀ ਤਾਂ ਅਸੀਂ ਵਿਆਹ ਕੇ ਤੋਰ ਦਾਂਦੇ ਉਹਨਾਂ ਨਾਲ।
ਸਹੁਰੇ ਪਰਿਵਾਰ ਵੱਲੋਂ ਕੋਈ ਦਾਜ ਦੀ ਮੰਗ ਜਾਂ ਤੰਗ ਪਰੇਸ਼ਾਨੀ ਤਾਂ ਨਹੀਂ ਸੀ?
ਉਹ ਮੈਡਮ ਜੀ, ਤੁਸੀਂ ਨਾ ਜਾਓ ਇੱਥੋਂ, ਤੁਸੀਂ ਮੈਨੂੰ ਤੰਗ ਨਾ ਕਰੋ, ਸੋਤੋਂ ਕੁਝ ਨਹੀਂ ਹੋਣਾ ਹੈਗਾ ਬਸ।
ਦੇਖੋ, ਪੁੱਛ ਪੜਤਾਲ ਕਰਨੀ ਨਾ ਸਾਡਾ ਫਰਜ਼ ਹੈ। ਹੁਣ ਅਸੀਂ ਐਵੇਂ ਕਾਨੂੰਨ ਦੀ ਉਲੰਘਣਾ ਥੋੜੀ ਕਰਾਂਗੇ। ਜਿੰਨੀ ਕੁ ਅਸੀਂ ਪੁੱਛਗਿੱਛ ਕਰਦੇ ਆ ਨਾ, ਸਾਡੀ ਜਾਰੀ ਹੈ। ਜੇ ਸੱਚ-ਸੱਚ ਦੱਸ ਦੋਗੇ ਤਾਂ ਠੀਕ ਰਹੋਗੇ।
ਲੈ ਹਜੇ ਪਤਾ ਨਹੀਂ ਸੱਚ ਦੱਸਣਾ ਚ ਕੀ ਰਹਿ ਗਿਆ। ਉਹ ਤੁਸੀਂ ਮੈਡਮ ਜੀ ਕਿਉਂ ਮੈਨੂੰ ਪਰੇਸ਼ਾਨ ਕਰਿਆ? ਤੁਸੀਂ ਵਗ ਜਾਓ ਇੱਥੋਂ।
ਪਰੇਸ਼ਾਨ ਤੁਸੀਂ ਨਹੀਂ, ਪਰੇਸ਼ਾਨ ਤਾਂ ਅਸੀਂ ਹੋ ਰਹੇ ਹਾਂ ਇਸ ਕੇਸ ਨੂੰ ਲੈ ਕੇ।
ਉਹ ਮੈਡਮ ਜੀ, ਤੁਸੀਂ ਨਾ ਇਹ ਕੇਸ ਨੂੰ ਬੰਦ ਕਰ ਦਿਓ ਇੱਥੇ ਹੀ ਬਸ। ਕਿਉਂ ਤੁਸੀਂ ਨੇ ਸਾਡੀ ਕੁੜੀ ਦੀ ਮਿੱਟੀ ਪਲੀਤ ਕੀਤੀ ਆ?
ਉਹ ਬਾਈ, ਤੂੰ ਸ਼ਾਂਤ ਰਹਿ ਯਾਰ।
ਚੱਲ ਦਿਲਾਵਰ, ਚਲੋ। ਫਿਰ ਵੀ ਕੁਝ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈ ਨਾ, ਸਾਨੂੰ ਤੁਰੰਤ ਥਾਣੇ ਜਾ ਕੇ ਦੱਸੋ। ਚੱਲ।
ਕੋਈ ਨਾ, ਦੱਸ ਦਾਂਗੇ ਮੈਡਮ। ਉਹ ਕੁੜੀਏ, ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਸੀ ਸਾਡੇ ਘਰ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਨ ਦੀ?
ਅ, ਮੈਨੂੰ ਜੋ ਕੁਛ ਉਹਨਾਂ ਨੇ ਪੁੱਛਿਆ ਮੈਂ ਦੱਸਤਾ, ਮੈਨੂੰ ਕੀ ਪਤਾ ਸੀ।
ਹਲੇ ਕੱਲ ਤਾਂ ਤੂੰ ਆਈ ਆ, ਤੈਨੂੰ ਘਰ ਬਾਰੇ ਇੰਨਾ ਕੁਝ ਪਤਾ ਵੀ ਲੱਗ ਗਿਆ ਹੈ। ਮੇਰੀ ਗੱਲ ਸੁਣ ਲਾ, ਅੱਗੇ ਤੋਂ ਇਹੋ ਜਿਹਾ ਕੁਝ ਕੀਤਾ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਧਿਆਨ 'ਚ ਰੱਖੀ ਮੇਰੀ ਗੱਲ ਇਹ।
ਸੌਰੀ।
ਸੌਰੀ।
ਸਹੀ ਗੱਲ ਕਹਿੰਦੀ ਸੀ ਮੈਡਮ, ਜਿੰਨਾ ਇਹ ਭੋਲਾ ਲੱਗਦਾ ਨਾ ਸ਼ਕਲ ਤੋਂ, ਹੈ ਨਹੀਂ ਉਹਨਾਂ ਇਹ। ਜਿਹੜੇ ਹਿਸਾਬ ਨਾਲ ਇਹ ਲੜ ਕੇ ਗਿਆ, ਕੋਈ ਨਾ ਕੋਈ ਗੱਲ ਤਾਂ ਜ਼ਰੂਰ ਆ ਗਈ। ਲੱਗਦਾ ਕਤਲ 'ਚ ਹੱਥ ਹੈਗਾ ਇਹਦਾ, ਪਰ ਕੋਈ ਆਪਦੀ ਭੈਣ ਦਾ ਕਤਲ ਕਰੂਗਾ ਵੀ ਕਿਉਂ? ਪਰ ਕਲਯੁਗੀ ਸਮਾਂ ਹੈ, ਕਿਹੜਾ ਪਤਾ ਲੱਗਦਾ ਹੈ। ਦੇਖਦੀ ਹਾਂ।
ਜੀ ਸਰ। ਦੇਖੋ ਸਰ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਨਾ ਕੋਈ ਨਾ ਸਰ, ਜਲਦ ਤੋਂ ਜਲਦ ਕਰਾਂਗੇ। ਓਕੇ ਜੀ, ਓਕੇ, thank you sir.
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਬੈਠੋ। ਤੁਸੀਂ ਕੌਣ?
ਮੈਂ ਦੀਪੀ ਦਾ ਮਾਮਾ ਜੀ।
ਦੀਪੀ? ਉਹ ਅੱਛਾ ਅੱਛਾ, ਅ, ਹਾਂਜੀ ਦੱਸੋ।
ਮੈਮ, ਡੇਢ ਮਹੀਨੇ ਵਾਂਗੂ ਹੋ ਰਿਹਾ ਜੀ, ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ ਕਾਤਲਾਂ ਦਾ।
ਦੇਖੋ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਇਹੋ ਜਿਹਾ ਕੇਸ ਨਾ ਸਾਡੇ ਮਾਮਲੇ 'ਚ ਪਹਿਲੀ ਵਾਰ ਆਇਆਗਾ, ਪਰ ਉਹਦੇ ਘਰ ਦੇ ਵੀ ਕੁਝ ਨਹੀਂ ਦੱਸ ਰਹੇ ਕੁੜੀ ਦੇ। ਤੇ ਜੇ ਤੁਸੀਂ ਸਾਨੂੰ ਕੋਈ ਪ੍ਰੂਫ ਦਿਓਗੇ ਤਾਂ ਅੱਗੇ ਸਾਡੀ ਕੋਸ਼ਿਸ਼ ਤਾਂ ਜਾਰੀ ਹੈ ਨਾ।
ਮੈਮ, ਤੁਹਾਨੂੰ ਪਤਾ ਤਾਂ ਹੈਗਾ, ਜੇ ਸਾਨੂੰ ਕੁਛ ਪਤਾ ਹੁੰਦਾ ਤਾਂ ਜ਼ਰੂਰ ਦੱਸ ਦਿੰਦੇ।
ਦੇਖੋ, ਪਤਾ ਤਾਂ ਹਰ ਇੱਕ ਨੂੰ ਹੁੰਦਾ ਹੈ, ਬਸ ਤੁਸੀਂ ਜਾਣਬੁੱਝ ਕੇ ਕੁਝ ਨਹੀਂ ਦੱਸ ਰਹੇ। ਦੇਖੋ, ਜੇ ਸਾਨੂੰ ਕੋਈ ਪ੍ਰੂਫ ਦਿਓਗੇ ਨਾ ਤਾਂ ਹੀ ਅੱਗੇ ਮਸਲਾ ਸੁਲਝੂਗਾ। ਕਿੰਨਾ ਕੇਸ ਸਾਡਾ ਉਲਝਿਆ ਹੋਇਆ, ਉੱਪਰੋਂ ਵੀ ਸਾਨੂੰ ਬਾਰ-ਬਾਰ ਫੋਨ ਆ ਰਹੇ ਨੇ।
ਮੈਮ, ਮੈਂ ਦੀਪੀ ਬਾਰੇ ਕੋਈ ਗੱਲ ਕਰਨੀ ਸੀ।
ਅੱਛਾ ਅੱਛਾ, ਦੱਸੋ।
ਦੀਪੀ ਦਾ ਨਾ ਜੀ ਕਿਸੇ ਮੁੰਡੇ ਨਾਲ ਚੱਕਰ ਸੀਗਾ ਜੀ। ਅਸੀਂ ਉਹਨੂੰ ਕਈ ਵਾਰ ਰੋਕਿਆ ਘਰ ਆਉਣ ਤੋਂ, ਪਰ ਉਹ ਹਟਿਆ ਨਹੀਂ। ਜਦੋਂ ਵਿਆਹ ਦੀ ਗੱਲ ਕਰਦੇ ਤਾਂ ਉਹ ਸਾਨੂੰ ਕਈ ਧਮਕੀਆਂ ਦੇ ਕੇ ਗਿਆ ਜੀ। ਮੈਨੂੰ ਤਾਂ ਜੀ ਪੂਰਾ ਉਸੇ ਮੁੰਡੇ 'ਤੇ ਸ਼ੱਕ ਹੈ ਜੀ, ਪੱਕਾ ਉਸੇ ਨੇ ਕਾਤਲ ਕੀਤਾ।
ਅੱਛਾ, ਧਮਕੀਆਂ ਵੀ ਉਹੀ ਦਿੰਦਾ ਸੀ? ਇਹਦਾ ਮਤਲਬ ਪੱਕਾ ਉਹੀ ਕਾਤਲ ਹੈ।
ਮੈਨੂੰ ਵੀ ਪੂਰਾ ਯਕੀਨ ਹੈ ਜੀ, ਕਾਤਲ ਉਸ ਮੁੰਡੇ ਨੇ ਕੀਤਾ, ਕਿਉਂਕਿ ਉਸ ਤੋਂ ਬਿਨਾਂ ਹੋਰ ਕਿਸੇ ਨਾਲ ਸਾਡਾ ਰੌਲਾ ਵੀ ਨਹੀਂ ਸੀ।
ਸਹੀ ਕਿਹਾ ਤੁਸੀਂ, ਪੱਕਾ ਕਾਤਲ ਉਹੀ ਹੋ ਸਕਦਾ ਹੈ। ਚੱਲ ਹੁਣ ਫਟਾਫਟ ਨਾ ਮੈਨੂੰ ਉਹਦੇ ਘਰੇ ਲੈ ਕੇ ਚੱਲ।
ਹਾਂਜੀ, ਮੈਨੂੰ ਉਹਦੇ ਘਰ ਦਾ ਪਤਾ ਹੀ ਸਾਰਾ।
ਚਲੋ ਜਲਦੀ ਚਲੋ।
ਚਲ ਮੈਮ, ਆਹ ਘਰ ਆ ਜੀ ਉਹ ਮੁੰਡੇ ਦਾ।
ਅੱਛਾ।
ਹਾਂਜੀ।
ਚੱਲ ਆ ਜਾ, ਗੇਟ ਖੁੱਲ੍ਹਾ, ਅੰਦਰ ਹੀ ਹੋਊਗਾ।
ਕਾਲੇ, ਕਾਲੇ! ਮੈਮ, ਅੰਦਰ ਨਾ ਆਓ ਫਿਰ।
ਚੱਲ ਦੇਖਦੇ ਹਾਂ ਆਪਾਂ ਜਾ ਕੇ।
ਕਾਲੇ! ਮੈਮ, ਅੰਦਰ ਵੀ ਨਹੀਂ ਹੈਗਾ ਜੀ।
ਕੋਈ ਵੀ ਨਹੀਂ?
ਨਾ ਜੀ।
ਪਰ ਘਰ ਦੇ ਹਾਲਾਤ ਦੇਖ ਕੇ ਤਾਂ ਐਵੇਂ ਲੱਗ ਰਿਹਾ ਵੀ ਜਿਵੇਂ ਇੱਥੇ ਕੋਈ ਰਹਿ ਹੀ ਨਾ ਰਿਹਾ ਹੋਵੇ।
ਮੈਡਮ, ਮੈਨੂੰ ਤਾਂ ਐਂ ਸ਼ੱਕ ਹੋ ਰਿਹਾ, ਪੱਕਾ ਕਾਤਲ ਇਸ ਨੇ ਕੀਤਾ, ਤਾਂ ਤਾਂ ਘਰੇ ਨਹੀਂ ਵੜ ਰਿਹਾ ਜੀ।
ਤੁਸੀਂ ਸਹੀ ਕਹਿ ਰਹੇ ਹੋ, ਇਹੀ ਕਾਤਲ ਹੋ ਸਕਦਾ ਹੈ। ਪਰ ਦੇਖਣ 'ਚ ਤਾਂ ਐਵੇਂ ਲੱਗ ਰਿਹਾ ਨਾ ਵੀ ਉਹ ਇੱਥੇ ਨਹੀਂ ਰਹਿੰਦਾ, ਉਹਦਾ ਟਿਕਾਣਾ ਤਾਂ ਕੋਈ ਹੋਰ ਹੈ। ਚੱਲ ਕੋਈ ਗੱਲ ਨਹੀਂ, ਆਪਾਂ ਬਾਹਰੋਂ ਪਤਾ ਕਰਦੇ ਹਾਂ, ਕੋਈ ਨਾ ਕੋਈ ਕੁਛ ਨਾ ਕੁਛ ਤਾਂ ਦੱਸੂਗਾ ਨਾ।
ਚਲੋ ਮੈਮ।
ਚਲੋ ਆਜੋ। ਮਾਤਾ ਜੀ, ਇਸ ਘਰ 'ਚ ਕੋਈ ਰਹਿ ਰਿਹਾ ਹੈ?
ਹਾਂਜੀ। ਨਾ ਜੀ, ਹੈਗਾ ਤਾਂ ਹੈ ਸੀ ਜੀ, ਕਈ ਦਿਨਾਂ ਦਾ ਗਿਆ ਹੋਇਆ ਮੁੰਡਾ।
ਅੱਛਾ, ਇੱਕ ਮੁੰਡਾ ਰਹਿ ਰਿਹਾ?
ਹਾਂ, ਉਹ ਕਈ ਦਿਨਾਂ ਦਾ ਗਿਆ ਹੋਇਆ।
ਫਿਰ ਵੀ ਪਿਛਲੇ ਕਿੰਨੇ ਕੁ ਦਿਨਾਂ ਤੋਂ ਗਾਇਬ ਆ ਉਹ?
ਖਾਸੇ ਦਿਨਾਂ ਦਾ ਗਿਆ ਹੋਇਆ ਉਹ। ਕਈ ਦਿਨ ਹੋ ਗਏ।
ਧੰਨਵਾਦ ਮਾਤਾ ਜੀ। ਗੱਲ ਸੁਣੋ, ਫਿਰ ਵੀ ਨਾ ਇਸ ਘਰ ਦੀ ਛਾਣਬੀਨ ਕਰ ਹੀ ਲੈਂਦੇ ਆ, ਕੀ ਪਤਾ ਕੁਛ ਮਿਲ ਜੇ।
ਚਲ ਦੇਖ ਲੈਂਦੇ।
ਆਜੋ।